ਚੇਅਰਮੈਨ ਸਾਹਿਬ, ਕਿਵੇਂ ਦੇਖਦੇ ਹੋ, ਬਹੁਤ ਮੰਦਭਾਗਾ ਹਾਦਸਾ ਜਿਹੜਾ ਵਾਪਰਿਆ ਹੈਗਾ ਅੱਜ ਆਪਣੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈਗੀ। ਕਿਸ ਤਰ੍ਹਾਂ ਦਾ ਹਾਦਸਾ ਇਹ, ਤੁਹਾਨੂੰ ਕਿਵੇਂ ਪਤਾ ਲੱਗਿਆ, ਕਿੱਥੋਂ ਦੇ ਇਹ ਰਹਿਣ ਵਾਲੇ ਸੀਗੇ ਵਿਅਕਤੀ ਜਿਨ੍ਹਾਂ ਦਾ ਹਾਦਸਾ ਹੋਇਆ?
ਦੇਖੋ ਜੀ, ਬੜਾ ਮੰਦਭਾਗੀ ਘਟਨਾ ਇਹ। ਮੈਨੂੰ ਸਵੇਰੇ 7, 7:30 ਕਾਲ ਆਉਂਦੀ ਹੈ ਵੀ ਗੱਡੀ ਨੂੰ ਅੱਗ ਲੱਗੀ ਹੋਈ ਆ, ਇੱਥੋਂ ਦੀ ਕੋਈ ਲੰਘ ਰਹੇ ਸੀ, ਤੇ ਮੈਂ 7 ਕੁ ਮਿੰਟ 'ਚ ਮੇਰੇ ਖਿਆਲ 'ਚ ਇੱਥੇ ਆ ਗਿਆ ਸੀ। 5-7 ਕੁ ਮਿੰਟ 'ਚ ਹੀ SHO Shajli ਵੀ ਇੱਥੇ ਪਹੁੰਚ ਗਏ ਸੀ, DSP ਸਾਹਿਬ ਨਾਲ ਵੀ ਗੱਲ ਹੋ ਗਈ ਸੀ, SHO Dirba ਨਾਲ ਵੀ ਗੱਲ ਹੋ ਗਈ ਸੀਗੀ। ਜਦੋਂ ਅਸੀਂ ਆਏ ਤੇ ਥੋੜ੍ਹੀ ਮੋਟੀ ਹੀ ਅੱਗ ਚੱਲ ਰਹੀ ਸੀ ਉਦੋਂ ਗੱਡੀ ਦੇ ਵਿੱਚ। ਆਇਡੈਂਟੀਫਾਈ ਹੋਏ ਆ ਵੀ ਇਹ ਮੌੜਾਂ ਦੇ ਹੈਗੇ ਆ ਮਾਵਾਂ ਧੀਆਂ, ਸਰਬਜੀਤ ਕੌਰ ਨਾਂ ਦੀ ਕੁੜੀ ਹੈਗੀ ਆ, ਪੁਲਿਸ ਮੁਲਾਜ਼ਮ ਹੈ ਮੇਰੇ ਖਿਆਲ 'ਚ, ਜਿੰਨਾ ਕੁ ਮੇਰੀ ਜਾਣਕਾਰੀ ਹੈ। ਦੋਨੇ ਮਾਵਾਂ ਧੀਆਂ ਸੀ, ਕਿਤੇ ਜਾ ਰਹੀਆਂ ਸੀ ਕਿਸੇ ਰਿਸ਼ਤੇਦਾਰੀ 'ਚ, ਪਤਾ ਨਹੀਂ ਕਿਵੇਂ ਐਕਸੀਡੈਂਟ ਹੋਇਆ, ਅੱਗ ਲੱਗੀ ਹੈ ਤੇ ਅੱਗ ਦੇ ਨਾਲ ਦੋਨੇ ਵਿੱਚ ਹੀ ਜਿੰਦਾ ਜਲ ਕੇ ਸੁਆਹ ਹੋ ਗਈਆਂ।
ਇਹ ਹਾਦਸੇ ਦਾ ਪਤਾ ਲੱਗਿਆ ਜੀ ਕਿੰਨੇ ਕੁ ਵਜੇ ਦੇ ਟਾਈਮਿੰਗ ਦਾ ਕੋਈ ਆਈਡੀਆ, ਕੋਈ ਪਤਾ ਲੱਗਿਆ ਕਿ ਕਿੰਨੇ ਕੁ ਵਜੇ ਇੱਥੋਂ ਜਾ ਰਹੇ ਸੀਗੇ?
ਦੇਖੋ ਜੀ, ਜੇ ਆਪਾਂ ਹਿਸਾਬ ਜਿਹਾ ਲਾਈਏ ਆਪਣੇ ਹਿਸਾਬ ਨਾਲ, ਮੇਰੇ ਹਿਸਾਬ ਨਾਲ ਤਾਂ ਸਵੇਰੇ 3 ਕੁ ਵਜੇ ਚੱਲੇ ਹੋਣਗੇ, ਕਿਉਂਕਿ ਗੱਡੀ ਮੱਚਣ ਨੂੰ ਵੀ ਟਾਈਮ ਲੱਗਦਾ। ਹਜੇ ਇਹਦੀ ਕੋਈ ਕਲੀਅਰਟੀ ਨਹੀਂ ਹੈਗੀ ਵੀ ਕਿੰਨੇ ਕੁ ਵਜੇ ਘਰੋਂ ਚੱਲੇ ਆ, ਇਹ ਬਾਅਦ 'ਚ ਪਤਾ ਲੱਗੂਗਾ ਵੀ ਕਿੱਦਾਂ ਕੀ ਹੁੰਦਾ।
ਦੋਨੋਂ ਵਿਅਕਤੀ ਸੀਗੇ ਜੀ?
ਦੋਨੋਂ ਵਿਅਕਤੀ ਸੀਗੇ।
ਕੀ ਨਾਮ ਹੈ ਜੀ?
ਮੈਂ ਸਰਪੰਚ ਪਿੰਡ ਮੌੜਾਂ ਬਲਵਿੰਦਰ ਸਿੰਘ ਜੀ। ਤੇ ਜਿਹੜਾ ਬਹੁਤ ਮੰਦਭਾਗੀ ਘਟਨਾ ਹੋਈ ਹੈਗੀ ਸਾਡੇ ਪਿੰਡ ਦੇ, ਮੰਨ ਕੇ ਚੱਲ ਕੁੜੀ ਸੀ, ਬੇਟੀ ਸੀ, ਪੁਲਿਸ ਦੇ ਵਿੱਚ ਸੀਗੀ ਤੇ ਬਹੁਤ ਅੱਛੀ ਫੈਮਿਲੀ ਸੀ ਦਾ ਬ੍ਰਦਰ ਵੀ ਪੁਲਿਸ ਦੇ ਵਿੱਚ ਨੇਗੇ ਤੇ ਮਾਮਾ ਧੀਆਂ ਸਵੇਰੇ ਚੱਲੇ ਨੇ, ਉਹ ਟਾਈਮ ਦਾ ਪਤਾ ਨਹੀਂ ਵੀ ਕਿੰਨੇ ਵਜੇ ਚੱਲੇ ਨੇਗੇ। ਉਹ ਘਰੋਂ ਤਾਂ ਕਹਿੰਦੇ ਨੇ 6 ਵਜੇ ਚੱਲੇ ਨੇਗੇ, ਹਜੇ ਕੋਈ ਕਲੀਅਰਟੀ ਨਹੀਂ ਵੀ ਕਿੰਨੇ ਵਜੇ ਹੋਏ ਨੇਗੇ, ਪਰ ਜਿਹੜੇ ਹਿਸਾਬ ਨਾਲ ਕੰਡੀਸ਼ਨ ਲੱਗਦੀ ਵੀ ਗੱਡੀ ਇੰਨਾ ਛੇਤੀ ਜਿੰਨਾ ਚਿਰ ਚੇਅਰਮੈਨ ਪਹੁੰਚ ਘੰਟੇ 'ਚ ਪਹੁੰਚ ਗਏ ਸਵੇਰੇ, ਗੱਡੀ ਠੰਡੀ ਪਈ ਸੀਗੀ। ਤੇ ਦੇਖੋ ਹਜੇ ਤਾਂ ਜਾਂਚ ਦਾ ਵਿਸ਼ਾ ਹੈਗਾ ਵੀ ਕਿਵੇਂ ਚੱਲ ਰਿਹਾ ਕੰਮ।
ਕੀ ਇਹਨਾਂ ਦੀ ਫੈਮਿਲੀ ਕੀ ਕਰਦੀ ਹੈ ਜੀ, ਕਾਰੋਬਾਰ ਕੀ ਕਰਦੀ ਹੈ, ਕੰਮ ਕਾਰ ਕੀ ਕਰਦੇ ਨੇ?
ਕੰਮ ਤਾਂ ਡੈਡੀ ਤਾਂ ਖੇਤੀ ਕਰਦੇ ਨੇ ਜੀ, ਬ੍ਰਦਰ ਪੁਲਿਸ ਦੇ ਵਿੱਚ ਨੇ, ਆਪ ਵੀ ਮੁਲਾਜ਼ਮ ਸੀ ਕੁੜੀ ਇਹ, ਤੇ ਵਧੀਆ ਫੈਮਿਲੀ ਸੀਗੀ।
ਕਿੱਥੇ ਵਿਆਹੀ ਹੋਈ ਸੀ ਕੁੜੀ?
ਇਹ ਕੁੜੀ ਬਹੀ ਸੀ ਘਨੌੜ ਜੀ।
ਘਨੌੜ ਵੇ?
ਹਾਂ ਹਾਂ।
ਤੇ ਹੁਣ ਕਿਸ ਤਰ੍ਹਾਂ ਦਾ ਜਿਹੜਾ ਪਰਿਵਾਰ ਦਾ ਕਿਸ ਤਰ੍ਹਾਂ ਦਾ ਹਾਲ ਹੈ ਜੀ, ਇਹਦਾ ਇਲਾਕੇ ਦਾ?
ਹਾਲ ਬ੍ਰਦਰ ਨੂੰ ਤਾਂ ਇਹ ਦਿਖਾਇਆ ਵੀ ਨਹੀਂ, ਬ੍ਰਦਰ ਪਿੱਛੇ ਬੈਠੇ ਨੇ ਇਹਨਾਂ ਦੇ ਹਜੇ, ਉਹਨਾਂ ਦਾ ਹਜੇ ਬਹੁਤ ਬੁਰਾ ਹਾਲ ਹੈਗਾ, ਡੈਡੀ ਹਜੇ ਆ ਰਹੇ ਨੇਗੇ ਹਜੇ।
ਪੁਲਿਸ ਆਇਡੈਂਟੀਫਾਈ ਕਰਕੇ ਆਪਣੀ ਕਾਰਵਾਈ ਕਰ ਰਹੀ ਹੈ?
ਹਾਂ, ਉੱਪਰ ਹਜੇ ਤੱਕ ਪੂਰੀ ਜਾਂਚ ਚੱਲ ਰਹੀ ਹੈ, ਬਾਕੀ ਤਾਂ ਦੇਖੋ ਅਗਲੀ ਕਾਰਵਾਈ ਕੀ ਹੁੰਦੀ ਹੈਗੀ ਹਜੇ।
ਬਾਈ ਜੀ, ਕੀ ਨਾਮ ਹੈ ਜੀ ਪਹਿਲਵਾਨ ਜੀ?
ਬਾਈ ਹਰਪਾਲ ਸਿੰਘ ਖੜਿਆਲ, ਮੈਂ ਜ਼ਿਲ੍ਹਾ ਪ੍ਰਧਾਨ ਹਾਂ ਯੂਥ ਅਕਾਲੀ ਦਲ ਦਾ ਸੰਗਰੂਰ ਤੋਂ।
ਕਿਵੇਂ ਦੇਖਦੇ ਹੋ ਬਾਈ ਜੀ, ਬਹੁਤ
ਬਾਈ ਜੀ, ਇਹ ਬਹੁਤ ਹੀ ਦੁਖਦਾਈ ਤੇ ਮੰਦਭਾਗੀ ਘਟਨਾ ਹੈ। ਇਹ ਸਾਡੇ ਨਜ਼ਦੀਕੀਓ ਨੇ ਮੇਰੇ ਕਰਨੈਲ ਸਿੰਘ ਜੀ, ਉਹਨਾਂ ਦੀ ਬੇਟੀ ਸੀਗੀ ਤੇ ਉਹਨਾਂ ਦੀ ਵਾਈਫ ਸੀਗੀ, ਘਰੋਂ ਚੱਲੇ ਨੇ, ਲਾ ਲਓ ਟਾਈਮ ਦਾ ਹਲੇ ਪਤਾ ਨਹੀਂ ਲੱਗਿਆ, ਪਰ ਬਹੁਤ ਬੁਰੀ ਤਰ੍ਹਾਂ ਝੁਲਸ ਕੇ ਮੌਤ ਹੋਈ ਹੈ ਤੇ ਹੁਣ ਟਾਈਮ ਦਾ ਕੁਛ ਪਤਾ ਨਹੀਂ, ਪਰ ਬਹੁਤ ਮਾੜਾ ਹੋਇਆ ਪਰਿਵਾਰ ਦੇ ਨਾਲ।
ਕਿਹੜੀ ਕਾਰ ਕਿਹੜੀ ਸੀ?
ਇਹ ਸਵਿਫਟ ਕਾਰ ਸੀਗੀ ਬਾਈ ਜੀ, ਤੇ ਬਾਕੀ ਤਾਂ ਹੁਣ ਅੱਗੇ ਹੈ ਨਾ ਜਾਂਚ ਦਾ ਵਿਸ਼ਾ ਹੈ, ਦੇਖਿਆ ਜਾਊਗਾ ਵੀ ਕਿਸ ਤਰ੍ਹਾਂ ਹੋਇਆ ਜਾਂ ਕਿਸ ਚੀਜ਼ ਨਾਲ ਟਕਰਾਈ ਗੱਡੀ ਪਹਿਲਾਂ, ਠੀਕ ਹੈ, ਤੇ ਪਰ ਬਹੁਤ ਬੁਰਾ ਹੋਇਆ ਪਰਿਵਾਰ ਦੇ ਨਾਲ, ਬਹੁਤ ਮੰਦਭਾਗੀ ਘਟਨਾ ਹੈ।
ਸਰ, ਜੋ ਹਾਦਸਾ ਵਾਪਰਿਆ ਜੀ, ਇਹ ਤੁਹਾਨੂੰ ਕਿਵੇਂ ਇਤਲਾਹ ਮਿਲੀ ਸਰ, ਕਿਸ ਤਰ੍ਹਾਂ ਦਾ ਹਾਦਸਾ ਜੀ, ਇਹਦੇ ਵਿੱਚ ਕਿੰਨੇ ਵਿਅਕਤੀ ਦੀ ਜਾਨ ਗਈ ਜੀ?
ਹਾਂਜੀ, ਸਾਨੂੰ ਸਵੇਰੇ ਅੱਜ ਇਹ ਇਤਲਾਹ ਮਿਲੀ ਸੀਗੀ ਅਰਲੀ ਮਾਰਨਿੰਗ ਕਿ ਜਿਹੜੀ ਆਪਣੀ ਸੁਲਰ ਘਰਾਟ ਦੇ ਨੇੜੇ ਨਹਿਰ ਹੈਗੀ ਹੈ, ਇਹਦੇ ਨੇੜੇ ਇੱਕ ਸਵਿਫਟ ਗੱਡੀ ਜਿਹੜੀ ਐਕਸੀਡੈਂਟ ਹੋਈ ਹੋਈ ਆ। ਕੇ ਅਸੀਂ ਮੌਕੇ 'ਤੇ ਚੈੱਕ ਕੀਤਾ, ਜਿਸ 'ਚ ਦੇਖਿਆ ਕਿ ਅਸੀਂ ਜਿਹੜੀ ਗੱਡੀ ਹੈ ਇਹ ਪੂਰੀ ਤਰ੍ਹਾਂ ਜਲ ਚੁੱਕੀ ਸੀਗੀ। ਅਸੀਂ ਇਹਦੇ ਚਾਸੀ ਨੰਬਰ ਵਗੈਰਾ ਤੋਂ ਜਿਹੜਾ ਗੱਡੀ ਦਾ ਮਾਲਕ ਵਗੈਰਾ ਪਤਾ ਕੀਤਾ, ਇਸ ਤੋਂ ਪਤਾ ਲੱਗਿਆ ਕਿ ਜਿਹੜੀ ਹੈਗੇ ਆ ਇਹ ਮੌੜਾਂ ਦੀ ਕੁੜੀ ਸੀਗੀ। ਹਾਂ, ਜੋ ਪ੍ਰਾਈਮਾ ਫੇਸੀਆ ਸਾਨੂੰ ਪਤਾ ਲੱਗਿਆ ਜਾਂ ਕਿ ਇਹ ਮੁਲਾਜ਼ਮ ਸੀਗੀ ਅਤੇ ਜਿਹੜੀ ਇਹ ਕੋਈ ਆਪਣੇ ਰਿਸ਼ਤੇਦਾਰੀ 'ਚ ਵਗੈਰਾ 'ਚ ਭਾਈ ਕੀ ਪਿਸ਼ੌਰ ਜਾ ਰਹੇ ਸੀਗੇ। ਅਤੇ ਇਸ ਤੋਂ ਬਾਅਦ ਅਸੀਂ ਅੱਗੇ ਜਿਹੜੀ ਹੈਗੀ ਆ ਜਿਹੜੀ ਇਨਵੈਸਟੀਗੇਸ਼ਨ ਕਰ ਰਹੇ ਹਾਂ, ਜਿਵੇਂ ਵੀ ਹੋਊਗੀ ਬਣਦੀ ਕਾਰਵਾਈ ਹੋਊਗੀ ਉਹ ਕਰਾਂਗੇ ਜੀ ਅਸੀਂ।
ਜਦੋਂ ਸਰ ਤੁਸੀਂ ਆ ਕੇ ਗੱਡੀ ਦੇਖੀ ਹੈਗੀ ਜੀ, ਕਿਸ ਤਰ੍ਹਾਂ ਦੇ ਹਾਲਾਤ ਸੀਗੇ? ਸ਼ਵ ਜਿਹੜੇ ਸੀਗੇ ਕਿਸ ਕਿਸ ਤਰ੍ਹਾਂ ਝੁਲਸੇ ਹੋਏ ਸੀਗੇ? ਇਹਦੇ ਵਿੱਚ ਕਿੰਨੇ ਵਿਅਕਤੀ ਸੀਗੇ?
ਗੱਡੀ ਸੀਗੀ ਜਿਹੜੀ ਇਹ ਜੀ ਪੂਰੀ ਤਰ੍ਹਾਂ ਜਲ ਚੁੱਕੀ ਸੀਗੀ ਅਤੇ ਇਸ 'ਚ ਦੋ ਜਣੇ ਜਿਹੜੇ ਹੈਗੇ ਸੀਗੇ ਵਿਅਕਤੀ ਸੀਗੇ, ਜੋ ਪਤਾ ਲੱਗਿਆ ਸਾਨੂੰ ਕਿ ਇੱਕ ਤਾਂ ਜਿਵੇਂ ਦੱਸਿਆ ਮੈਂ ਪਹਿਲਾਂ ਕਿ ਸਾਡੇ ਮੁਲਾਜ਼ਮ ਸੀਗੇ ਲੇਡੀਜ਼ ਅਤੇ ਇੱਕ ਉਹਨਾਂ ਦੀ ਜੋ ਪਤਾ ਲੱਗ ਰਿਹਾ ਕਿ ਮਾਤਾ ਜੀ ਸੀਗੇ ਜੀ।
ਜੀ, ਦੋਨੋਂ ਵੀ ਜਲ ਗਏ ਜੀ ਵਿੱਚ?
ਜਲ ਪੂਰੀ ਤਰ੍ਹਾਂ ਜਿਹੜੀ ਹੈਗੀ ਆ ਉਹ ਜਲ ਚੁੱਕੀ ਹੈ ਜੀ ਬੋਡੀ।
ਕਿਸ ਤਰ੍ਹਾਂ ਦੀ ਤੁਹਾਡੇ ਵੱਲੋਂ ਹੁਣ ਜਾਂਚ ਚੱਲ ਰਹੀ ਹੈ ਜੀ? ਕੀ ਕੀ ਚੈੱਕ ਕਰ ਰਹੇ ਹੋ ਤੁਸੀਂ? ਕਿਹੜੀ ਕਿਹੜੀ ਟੀਮ ਤੁਹਾਡੇ ਨਾਲ ਸਹਿਯੋਗ?
ਹਾਂਜੀ ਹਾਂਜੀ, ਸਾਡੇ ਜਿੱਦਾਂ CIA ਵੱਲੋਂ ਵੀ ਟੀਮਾਂ ਆਈਆਂ ਨੇਗੀਆਂ ਜੀ, ਅਸੀਂ ਇੱਥੇ ਮੌਕਾ ਦੇਖ ਕੇ ਵਿਜ਼ਿਟ ਕਰਕੇ ਗਏ ਨੇਗੇ। ਹੋਰ ਵੀ ਸਾਡੇ ਫੋਰੈਂਸਿਕ ਟੀਮਾਂ ਆ ਰਹੀਆਂ ਨੇਗੀਆਂ ਅਤੇ CCTV ਕੈਮਰੇ ਵਗੈਰਾ ਜਿਹੜੇ ਉਹ ਚੈੱਕ ਕਰ ਰਹੇ ਹਾਂ ਕਿ ਕੋਈ ਫੋਲ ਪਲੇ ਨਾ ਹੋਵੇ ਇਹਦੇ 'ਚ, ਅਸੀਂ ਸਾਰਾ ਜਿਹੜਾ ਹੈਗਾ ਚੈੱਕ ਕਰ ਰਹੇ ਹਾਂ ਜੀ।
ਉਸ ਦੇ ਮੁਤਾਬਕ ਹੀ ਜਿਹੜਾ ਤੁਹਾਡੇ ਵੱਲੋਂ ਇਹ ਕਾਰਵਾਈ ਜਿਹੜੀ ਅੱਗੇ ਵਧਾਈ ਜਾਏਗੀ?
ਹਾਂਜੀ, ਜੋ ਵੀ ਪੁਲਿਸ ਅੱਗੇ ਜਿੱਦਾਂ ਵਾਰਿਸ ਕਹਿਣਗੇ, ਉਹਨਾਂ ਦੇ ਘਰ ਦੇ ਕਹਿਣਗੇ, ਉਹਨਾਂ ਮੁਤਾਬਕ ਪੁਲਿਸ ਜੋ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਹੋਊਗੀ ਉਹ ਕਰਾਂਗੇ ਜੀ।